ਬਠਿੰਡੇ ਜ਼ਿਲ੍ਹੇ ਦੇ ਪਿੰਡ ਦੋਨੇਵਾਲਾ ਵਿੱਚ ਕਿਸਾਨਾਂ ਅਤੇ ਪ੍ਰਸ਼ਾਸਨ ਦੀ ਬਣੀ ਸਹਿਮਤੀ ਡੀਕਿਊ ਉਗਰਾਹਾ ਜੱਥੇਬੰਦੀ ਦੇ ਸੂਬੇ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾ ਦਾ ਵੱਡਾ ਬਿਆਨ ਆਇਆ ਸਾਹਮਣੇ ਕੀ ਹੈ ਇਹ ਪੂਰਾ ਮਾਮਲਾ ਆ ਤੁਹਾਨੂੰ ਦੱਸਦੇ ਹਾਂ ਕਿਸਾਨਾਂ ਅਤੇ ਪੁਲਿਸ ਦੇ ਵਿੱਚ ਹੋਈ ਝੜਪ ਤੋਂ ਬਾਅਦ ਕਿਸਾਨਾਂ ਤੇ ਹੋਏ ਮੁਕਦਮੇ ਨੂੰ ਲੈ ਕੇ ਜੋਗਿੰਦਰ ਉਗਰਾਹਾ ਨੇ ਕਿਹਾ ਕਿ ਪਰਚੇ ਭਾਵੇਂ ਦੋ ਹੋਰ ਦੇ ਦਿਓ ਪਰ ਸਾਡੀ ਬੰਦੀ ਰਕਮ ਦਿਓ ਦੇਖੋ ਭਾਰਤ ਮਾਲਾ ਪ੍ਰੋਜੈਕਟ ਦੀ ਜ਼ਮੀਨਾਂ ਦੀ ਕੀਮਤ ਨੂੰ ਕਰਕੇ ਸਾਡਾ ਪਹਿਲਾਂ ਵੀ ਰੌਲਾ ਸੀ ਇਸ ਕਰਕੇ ਸਾਡੀ ਇਹਦੇ ਤੇ ਸਾਰੇ ਸਰਕਾਰ ਨਾਲ ਪਹਿਲਾਂ ਦੋ ਤਿੰਨ ਵਾਰੀ ਗੱਲ ਚੱਲੀ ਹੈ ਵੀ ਜਿੰਨਾ ਚਿਰ ਕਿਸਾਨਾਂ ਨੂੰ ਸੈਟੀਸਫਾਈ ਕਰਕੇ ਉਹਨਾਂ ਦੀਆਂ ਕੀਮਤਾਂ ਨੂੰ ਸੈਟੀਸਫਾਈ ਕਰਕੇ ਉਹਨਾਂ ਨਾਲ ਫੈਸਲਾ ਨਹੀਂ ਹੁੰਦਾ ਉਹਨਾਂ ਚਿਰ ਕਿਸੇ ਦੀ ਜ਼ਮੀਨ ਤੇ ਕੋਈ ਕਾਰਵਾਈ ਕੰਪਨੀ ਨਹੀਂ ਕਰੂਗੀ ਅਸੀਂ ਇਸ ਗੱਲ ਤੇ ਅੜੇ ਹੋਏ ਸੀ ਕਿ ਕੰਪਨੀ ਨੇ ਕਿਸਾਨਾਂ ਨੂੰ ਸਹਿਮਤ ਨਹੀਂ ਕੀਤਾ ਉਹਨਾਂ ਨੂੰ ਪੈਸੇ ਨਹੀਂ ਅਜੇ ਤੱਕ ਮਿਲੇ ਉਹਨਾਂ ਦੀ ਕੀਮਤਾਂ ਤੇ ਥੋੜੀ ਥੱਲੀ ਨਹੀਂ ਤੁਸੀਂ ਉਹ ਜਮੀਨਾਂ ਜ਼ਬਰੀ 1 ਤਰੀਕ ਨੂੰ ਅਸੀਂ ਮਸ਼ੀਨਾਂ ਲੈ ਕੇ ਕਬਜ਼ਾ ਕਰਨਾਗੇ ਜਿਹੜੇ ਕਿਸਾਨ ਸੀ ਉਹਨਾਂ ਨੂੰ ਤੁਸੀਂ ਚੱਕ ਲਿਆ ਇਸ ਕਰਕੇ ਕੱਲ ਅਸੀਂ ਇਹਦੇ ਵਿਰੋਧ ਚਾਏ ਜਿਹਦੇ ਜੇ ਲਾਠੀ ਚਾਰਜ ਹੋਇਆ ਤੇ ਥੁਰਕੇ ਦੇ ਗੋਲੇ ਸਿੱਟੇ ਨੇ ਉਹਦੇ ਸਬੰਧ ਚ ਅਸੀਂ ਡੇਢ ਘੰਟਾ 2 ਘੰਟੇ 3 ਘੰਟੇ ਮੀਟਿੰਗ ਚੱਲੀ ਹੈ ਸਾਡੀ ਪ੍ਰਸ਼ਾਸਨ ਨਾਲ ਅਸੀਂ ਕਿਹਾ ਵੀ ਜਿੰਨਾ ਚਿਰ ਤੱਕ ਕਿਸਾਨਾਂ ਦਾ ਇਹ ਮਸਲੇ ਹੱਲ ਨਹੀਂ ਹੁੰਦੇ ਇਹ ਕੀਮਤਾਂ ਦੇ ਮਸਲੇ ਹੱਲ ਨਹੀਂ ਹੁੰਦੇ ਇਹਨਾਂ ਦੀ ਕੀਮਤ ਦੇ ਮਸਲੇ ਤੇ ਕੰਮ ਨਹੀਂ ਚੱਲਣਾ ਚਾਹੀਦਾ ਇਸ ਗੱਲ ਤੇ ਉਹ ਐਗਰੀ ਹੋਏ ਵੀ ਠੀਕ ਹੈ ਤੁਸੀਂ ਸਾਨੂੰ ਸਹਿਯੋਗ ਦਿਓ ਪੰਜ ਦਿਨਾਂ ਦੇ ਵਿੱਚ ਇਹ ਪੂਰਾ ਡਾਕੂਮੈਂਟ ਵਗੈਰਾ ਤਿਆਰ ਕਰਨ ਦਾ ਸਾਡਾ ਸਮਾਂ ਹੋ ਗਿਆ ਉਹਨਾਂ ਚੇ ਸਾਡੀ ਟੀਮ ਹੈ ਜਿਹੜੀ ਜਿਲ੍ਹਾ ਟੀਮ ਨੂੰ ਸਹਿਯੋਗ ਦੇਊਗੀ ਜਿਸ ਤਰ੍ਹਾਂ ਇਹਦਾ ਗਠਨ ਵੀ ਹੋਇਆ ਜੀ ਇਸ ਨੂੰ ਲੈ ਕੇ ਕੋਈ ਕਮੇਟੀ ਦਾ ਗਠਨ ਵੀ ਹੋਇਆ ਕਮੇਟੀ ਸਾਡੀ ਕਮੇਟੀ ਹੈ ਜੀ ਜਿਹੜੀ ਜਿਲ੍ਹਾ ਕਮੇਟੀ ਉਹ ਉਹਨਾਂ ਨੂੰ ਗੱਲਬਾਤ ਕਰਨ ਜਾਊ ਉਹਦੇ ਕੋਲ ਸਾਰੇ ਦਸਤੇ ਵੇਜ ਨੇ ਜਿਹਦੇ ਸਬੂਤ ਦੇਵਾਂਗੇ ਅਸੀਂ ਵੀ ਇਹਨਾਂ ਲੋਕਾਂ ਦੇ ਪੈਸੇ ਨਹੀਂ ਚੱਕੇ ਜੀ ਆਹ ਦੇਖੋ ਆਹ ਆਹ ਦਸਤੇ ਵੇਜ ਹੈ ਇਹਨਾਂ ਨੇ ਆ ਚਾਹਲ ਪਰਿਵਾਰ ਦੇ ਮੇਰੇ ਖਿਆ ਉਹਨਾਂ ਘਰਾਂ ਦੇ ਜਿਹੜੇ ਮਤਲਬ ਛੇਰਗੜ ਦੇ ਕਿੰਨੇ ਪਰਿਵਾਰ ਨੇ ਉਹਨਾਂ ਨੇ ਪੈਸੇ ਦੀ ਚੱਕੇ ਜਿੰਨੇ ਤੁਸੀਂ ਕਹਿੰਦੇ ਪੈਸੇ ਚੱਕਲੇ ਉਹ ਸਾਰੀਆਂ ਲਿਸਟਾਂ ਦੇਖ ਕੇ ਤੇ ਛਾਟ ਆਊਣੀ ਆ ਉਸ ਤੋਂ ਬਾਅਦ ਕੋਈ ਫੈਸਲਾ ਪ੍ਰਸ਼ਾਸਨ ਦਾ ਰਵਈਆ ਕਿਹੋ ਜਿਹਾ ਸੀਗਾ ਜੀ ਜਿਵੇਂ ਕੱਲ ਬੜੀ ਸ਼ਕਤੀ ਨਾਲ ਪੇਸ਼ ਦੇਖੋ ਪ੍ਰਸ਼ਾਸਨ ਦਾ ਰਵਈਆ ਤਾਂ ਜੀ ਇਹ ਹਜੇ ਤਾਂ ਗੱਲਬਾਤ ਦੇ ਵਿੱਚ ਦਾ ਠੀਕ ਹੀ ਹੁੰਦਾ ਸਭ ਦਾ ਰੁਪਈਆ ਅੱਛਾ ਫਿਰ ਉਹਨਾਂ ਨੇ ਆਪਦੀਆਂ ਜਿਹੜੀਆਂ ਗੱਲਾਂ ਕੀਤੀਆਂ ਨੇ ਉਹਨਾਂ ਨੇ ਵੀ ਕੀਤੀਆਂ ਸੀ ਜਿਹੜੀਆਂ ਆਪਦੀਆਂ ਕੀਤੀਆਂ ਕੋਈ ਕਿਸ ਵਾਲੀ ਗੱਲ ਕੋਈ ਨਹੀਂ ਹੋਈ ਨਹੀਂ ਅੱਛਾ ਸਹਿਮਤੀ ਜਿਹੜੀ ਹੈ ਉਹ 48 ਤੇ 72 ਲੱਖ ਦੇ ਵਿੱਚ ਬਣੀ ਹੋਈ ਸੀ ਜ ਦੇਖੋ ਅਜੇ ਲੱਖ ਦਾ 48 ਦਾ ਨਹੀਂ ਆਪਣਾ ਅਗਲੇ ਪਿੰਡਾਂ ਦਾ ਤੇ ਪਿਛਲੇ ਪਿੰਡਾਂ ਦੇ ਬੇਰਬੇ ਦਾ ਉਹਦੇ ਤਰੀਕੇ ਕਰਦੇ ਵਿੱਚ ਕੀਮਤਾਂ ਕਿਵੇਂ ਵਧਾਉਣੀਆਂ ਨੇ ਕਿਵੇਂ ਕਿੱਥੋਂ ਹੋਣੀਆਂ ਕਿਹੜੇ ਤਰੀਕੇ ਕੀ ਅਪਣਾਉਣਾ ਪਊਗਾ ਉਹ ਸਾਰੀ ਇਹਦਾ ਪ੍ਰੋਸੈਸ ਚਲਾਉਣ ਦੇ ਵਿੱਚ ਸਾਡੀ ਕਮੇਟੀ ਦੀ ਸਹਿਯੋਗ ਦੇ ਲੱਗਦਾ ਲੱਗਦਾ ਇੱਕ ਮਿੰਟ ਬਾਈਕ ਮਿੰਟ ਹਾਂ ਧਰਨਾ ਚੱਕ ਦਿੱਤਾ ਜਾਏਗਾ ਹਾਂ ਜੀ ਅੱਜ ਤਰ੍ਹਾਂ ਦਾ ਸਮਾਪਤ ਪਰਚਿਆਂ ਦਾ ਕੀ ਬਣੇਗਾ ਜਿਹੜੇ ਪਰਚੇ ਦਰਜ ਕੀਤੇ ਗਏ ਪਰਚੇ ਜਦ ਅਸੀਂ ਉਹਨਾਂ ਨੂੰ ਕਿਹਾ ਵੀ ਪਰਚੇ ਬਾਅਦ ਸਾਡੇ ਤੇ ਤਿੰਨ ਹੋਰ ਪਾ ਦਿਓ ਆ ਕਰੋੜ ਕਰੋੜ ਰੁਪਏ ਦੇ ਦੋ ਕਿਲੇ ਦਾ ਉਗਰਾਹਾਂ ਸਾਹਿਬ ਕੀ ਲੱਗਦਾ ਹੈ ਪ੍ਰਸ਼ਾਸਨ ਵੱਲੋਂ ਇਸ ਮਸਲੇ ਦਾ ਦੇਖੋ ਅਸੀਂ ਐਂ ਨਹੀਂ ਕਹਿ ਸਕਦੇ ਕਿਉਂਕਿ ਸਰਕਾਰਾਂ ਵਾਅਦੇ ਕਰਦੀਆਂ ਨੇ ਉਹਦੇ ਤੇ ਪੂਰੇ ਨਹੀਂ ਉਤਰਦੀਆਂ ਸਾਨੂੰ ਐ ਨਹੀਂ ਕਹਿ ਸਕਦੇ ਵੀ ਇਹ ਹੱਲ ਹੋ ਜੂ ਅੱਜ ਦੀ ਘੜੀ ਇਹ ਕਹਿ ਸਕਦੇ ਆ ਵੀ ਜਿਹੜੀ ਗੱਲਬਾਤ ਹੋਈ ਆ ਗੱਲਬਾਤ ਦੇ ਜਦੋਂ ਮੰਨ ਗਏ ਸਹਿਮਤੀ ਦੇਤੀ ਫਿਰ ਇਹ ਕਹਿਣੇ ਪੈਣਾ ਵੀ ਹਾਂ ਸਾਡੀ ਸਹਿਮਤੀ ਬਣ ਗਈ ਪਰ ਅਸੀਂ ਕਈ ਵਾਰੀ ਸਾਡੇ ਨਾਲ ਵਾਅਦੇ ਹੁੰਦੇ ਨੇ ਕਈ ਵਾਰੀ ਮੁੱਕਰਦੇ ਨੇ ਇਹ ਬਾਰ ਬਾਰ ਮੁੱਕਰਦੇ ਨੇ ਅਸੀਂ ਯਾਰ ਕਦੇ ਯਕੀਨ ਨਹੀਂ ਕਰਦੇ ਹੁੰਦੇ ਅਸੀਂ ਕਹਿੰਦੇ ਹੁੰਦੇ ਸਰਕਾਰਾਂ ਵਾਅਦੇ ਕਰਦੀਆਂ ਹੁੰਦੇ ਨੇ ਤੇ ਮੁੱਕਰਦੀਆਂ ਹੁੰਦੇ ਨੇ ਧੰਨਵਾਦ ਧੰਨਵਾਦ ਆ ਜੋ ਇਹ ਮੀਟਿੰਗ ਇਹਨਾਂ ਨਾਲ ਚੱਲਦੀ ਹੈ ਲੰਬੇ ਸਮੇਂ ਦੇ ਚੱਲੀ ਆ ਕਿਸਾਨ ਯੂਨੀਅਨਰ ਔਰ ਸਾਰੇ ਸਿਗੇ ਤੇ ਇਹਨਾਂ ਦਾ ਕੁਝ ਇਸ਼ੂ ਸੀਗੇ ਕਿ ਕੁਝ ਬੰਦਾ ਦੇ ਪੇਮੈਂਟ ਨਹੀਂ ਦਿੱਤੇ ਗਏ ਕੁਝ ਹੋਰ ਇਹੋ ਜਿਹੇ ਇਸ਼ੂ ਸੀਗੇ ਓਡੀਸੀ ਸਾਹਿਬ ਤੇ ਇਹਨਾਂ ਦੀ ਸਾਰੀ ਟੀਮ ਨੇ ਸੁਣ ਲਿਆ ਸੋ ਇਹਨਾਂ ਨੂੰ ਕਿਹਾ ਕਿ ਤੁਸੀਂ ਆਪ ਦੀ ਜਿਹੜਾ ਹੈਗਾ ਰਿਪਰੈਜੈਂਟੇਸ਼ਨ ਦਿਓ ਔਰ ਜੋ ਜੋ ਇਸ਼ੂਜ਼ ਨੇ ਉਹ 4-5 ਦਿਨਾਂ ਦੇ ਵਿੱਚ ਸੋਲਵ ਕੀਤੇ ਜਾਣਗੇ ਔਰ ਐਡਮਿਨਿਸਟ੍ਰੇਸ਼ਨ ਵੀ ਕੈਂਪ ਲਾ ਕੇ ਇਹਨੂੰ ਪ੍ਰਾਇੋਰਟੀ ਤੇ ਇਨੂੰ ਖਤਮ ਕਰੇਗੀ ਔਰ ਉਨੀ ਦੇਰ ਲਈ ਜਿਹੜਾ ਹੈਗਾ ਇਹ ਇਹਨਾਂ ਦਾ ਕੋਈ ਵੀ ਜਿਹੜੀ ਉਹ ਕਾਰਵਾਈ ਦੀ ਗੱਲ ਕਰਦੇ ਸੀ ਉਹ ਨਹੀਂ ਹੋਏਗਾ ਔਰ ਇਹਨਾਂ ਨੇ ਵੀ ਵਿਸ਼ਵਾਸ ਦਵਾਇਆ ਕਿ ਅਸੀਂ ਇਹਨਾਂ ਨੂੰ ਦੱਸਿਆ ਕਿ ਆਪਣਾ ਜਿਹੜਾ ਧਰਨਾ ਵਗੈਰਾ ਜਾਂ ਹੋਰ ਜਿਹੜੀ ਅਨਰੇਸਟ ਨੇ ਖਤਮ ਕਰੋ ਤਾਂ ਕਿ ਐਡਮਿਨਿਸਟ੍ਰੇਸ਼ਨ ਜਿਹੜਾ ਆਪਣਾ ਕੰਮ ਕਰ ਸਕੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਇਹਨੂੰ ਵਾਪਸ ਕਰਦੇ ਹਾਂ ਕਿ ਕਿਸਾਨਾਂ ਦੇ ਨਾ ਬਹੁਤ ਸਾਰੇ ਇਸ਼ੂਜ਼ ਜਿਹੜੇ ਨੇ ਪੇਮੈਂਟ A ਦੇ ਨਹੀਂ ਗਈ B ਦੇ ਚਲੇ ਗਈ ਜਿਹੜੀ ਐਡਮਿਨਿਸਟ੍ਰੇਟਿਵ ਟਾਈਪ ਹੁੰਦੇ ਨੇ ਕੁਝ ਹੋਰ ਹੁੰਦੇ ਉਹੋ ਜੇ ਸੀਗੇ ਉਹ ਫਿਰ ਡੀ ਸਾਹਿਬ ਨੇ ਇੱਥੇ ਕੈਂਪ ਵਗੈਰਾ ਲਾ ਕੇ ਇਹਨੂੰ ਪ੍ਰਾਇਓਰਿਟੀ ਦੇ ਉੱਤੇ ਕਰੇਗਾ ਕਿਉਂਕਿ ਗਵਰਨਮੈਂਟ ਦਾ ਵੀ ਸਹੀ ਹੈ ਕਿ ਜਿਹੜੇ ਮਸਲੇ ਹੱਲ ਹੋਣ ਔਰ ਜਿਹੜਾ ਪ੍ਰਕਿਰਿਆ ਜਿਹੜੀ ਉਹ ਤੇਜ਼ੀ ਦੇ ਨਾਲ ਹੋਵੇ ਜਿਸ ਤਰ੍ਹਾਂ ਮਾਮਲੇ ਦਰਜ ਹੋਏ ਨੇ ਸਨਾਂ ਦੇ ਉੱਪਰ ਵੀ ਹੋਏ ਨੇ ਕਿਉਂਕਿ ਜਕਮੀ ਹੋਏ ਸੀਗੇ ਦਰਜ ਤੋਂ ਵੱਧ ਨੇ ਉਹ ਹਲੇ ਉਹਦੇ ਤੇ ਅਸੀਂ ਕੋਈ ਕਿਉਂਕਿ ਇਹ ਕੰਡਿਸ਼ਿਵ ਐਟਮੋਸਫੀਅਰ ਹਾਲੇ ਹਾਲੇ ਕੋਈ ਉਹਨੂੰ ਮਤਲਬ ਪੈਂਡਿੰਗ ਐ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਏਗੀ ਕਿਉਂਕਿ ਹਲੇ ਤਾਂ ਪਹਿਲੀ ਪ੍ਰਾਇੋਰਟੀ ਤਾਂ ਇਹੀ ਹੈ ਕਿ ਜਿਹੜਾ ਐਡਮਿਨਿਸਟ੍ਰੇਟਿਵ ਸਿਚੁਏਸ਼ਨ ਐ ਇਹਨੂੰ ਠੀਕ ਕੀਤਾ ਜਾਵੇ ਔਰ ਤਾਂ ਕਿ ਇਹ ਬਹੁਤ ਦੇਰ ਦਾ ਰੁਕਿਆ ਵੀ ਹੋਇਆ ਇਹਨੂੰ ਪ੍ਰੋਸੈਸ ਸ਼ੁਰੂ ਕੀਤਾ ਜਾਵੇ ਸਿਰੇ ਚੜਾ ਸਿਰੇ ਚੜਾ ਮੇਰੇ ਖਾਨ ਮੰਨ ਕਰਦੇ ਸੀ ਕਿ ਸਾਨੂੰ ਘੱਟ ਜਿਹੜਾ ਮੁਆਵਜ਼ਾ ਦਿੱਤਾ ਗਿਆ ਸੀ ਉਹ ਸਾਰੇ ਐਡਮਿਨਿਸਟ੍ਰੇਸ਼ਨ ਵਰਕ ਆਊਟ ਸਾਰੇ ਸਾਰੀ ਡਿਸਕਸ਼ਨ ਸਾਰੀ ਕਮੇਟੀ ਬਣੀ